ਹੁੰਦਾ ਹੈ ਕਿ ਟਾਈਮਲੀ ਤੁਹਾਨੂੰ ਸੈਕਸ਼ੂਅਲ ਐਜੂਕੇਸ਼ਨ ਮਿਲਦੀ ਪਈ ਹੈ। ਜਦੋਂ ਇਹਨਾਂ ਇਸ ਬਹੁਤ ਟੈਂਡਰ ਏਜ ਦੇ ਵਿੱਚ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਅਵੇਅਰਨੈਸ ਨਹੀਂ ਮਿਲਦੀ, ਤਾਂ ਉਹ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਕਰ ਬੈਠਦੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰਦੇ ਨੇ ਜੋ ਉਹਨਾਂ ਦੀ ਏਜ ਦੇ ਅਕੋਰਡਿੰਗਲੀ ਐਪਰੋਪ੍ਰੀਏਟ ਨਹੀਂ ਹਨ, ਹੈ ਨਾ? ਹੁਣ ਇਹਦੇ ਵਿੱਚ ਮੈਂ ਕੋਟ ਕਰਨਾ ਚਾਹੂੰਗੀ ਇੱਕ ਬਹੁਤ famous series, that Adolescence series ਹੈ ਨਾ, ਜਿਹਦੇ ਵਿੱਚ ਇਸੇ ਇਸ਼ੂ ਨੂੰ ਲੈ ਕੇ ਬਹੁਤ ਡੀਪ ਡਾਊਨ ਗੱਲ ਹੋਈ ਪਈ ਹੈ ਐਂਡ ਬਹੁਤ ਡਿਟੇਲਡ ਵਰਜ਼ਨ ਹੈਗਾ ਹਰ ਇੱਕ ਚੀਜ਼ ਨੂੰ ਲੈ ਕੇ ਕਿ ਬੱਚੇ ਦੀ ਸਾਈਕੋਲੋਜੀ ਕਿਵੇਂ ਇੰਪੈਕਟ ਹੁੰਦੀ ਔਰ ਕਿਸ ਤਰੀਕੇ ਦੇ ਨਾਲ। ਜੇ ਅਸੀਂ ਆਪਣੇ ਬੱਚਿਆਂ ਨੂੰ ਵੀ ਦੇਖੀਏ, ਆਪਣੇ ਇੰਡੀਅਨ ਕਿਡਸ ਨੂੰ ਦੇਖੀਏ, ਜੇ ਆਪਣੇ ਆਸ ਪੜੋਸ ਦੇ ਵਿੱਚ ਦੇਖੀਏ, ਤਾਂ ਇਹ ਚੀਜ਼ਾਂ ਸੋਸ਼ਲ ਮੀਡੀਆ ਵੀ ਇੰਪੈਕਟ ਕਰਦਾ, ਪਰ ਨਾਲ ਦੇ ਨਾਲ ਇਹ ਚੀਜ਼ਾਂ ਵੀ, because ਸਾਨੂੰ ਆਪਣੇ ਪੈਰੈਂਟਸ ਦੇ ਕੋਲੋਂ ਨੌਲੇਜ ਨਹੀਂ ਮਿਲ ਰਹੀ। ਬਹੁਤ ਜ਼ਿਆਦਾ ਜ਼ਰੂਰੀ ਆ ਆਪਣੀਆਂ ਗਰਲਸ ਨੂੰ Periods ਬਾਰੇ ਅਵੇਅਰ ਕਰਨਾ ਇੱਕ ਏਜ ਤੋਂ ਪਹਿਲਾਂ।
In fact, boys.
ਔਰ ਗਰਲਸ ਨੂੰ ਵੀ, ਤਾਂ ਕਿ ਉਹ ਇੱਕ ਮਜ਼ਾਕ ਦਾ ਵੀ ਵਿਸ਼ਾ ਨਾ ਬਣੇ ਔਰ ਉਹਨਾਂ ਨੂੰ ਪਤਾ ਹੋਵੇ ਕਿ that this is very common ਇੱਕ ਚੇਂਜ ਹੈ ਜੋ ਹਰ ਇੱਕ ਦੀ ਬਾਡੀ ਵਿੱਚ ਆਉਂਦਾ। ਸੇਮ ਚੇਂਜਸ ਮੁੰਡੇ ਦੀ ਬਾਡੀ ਵਿੱਚ ਵੀ ਆਉਂਦੀਆਂ ਨੇ, ਹਨਾ? ਉਹ ਜਦੋਂ ਚੇਂਜਸ ਆਉਂਦੀਆਂ ਨੇ, ਤੁਹਾਡੇ ਮੂਡ ਜਿਹੜੇ ਨੇ ਟ੍ਰਿਗਰ ਹੁੰਦੇ ਨੇ, ਤੁਹਾਡੀਆਂ ਸਾਈਕੋਲੋਜੀਜ਼ ਅਲੱਗ ਤਰੀਕੇ ਤੇ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ।